ਕੋਈ ਸੁਣਾਈ ਹੁਣ ਮੀਡੀਆ ਅੱਗੇ ਆਉਂਦੇ ਨਹੀਂ, ਬਣਾਓ ਨਾ ਵੀਡੀਓ।
ਸ਼ਊ ਸ਼ਊ ਦਾ ਪੁੱਤ ਬਣ ਜਾਣਾ ਇੱਥੇ ਗਰੀਬ ਬੰਦੇ ਨੂੰ
ਹੈ ਨਹੀਂ ਕੋਈ ਆਹ ਵਿਚਾਰਾ ਕਮਾਉਣ ਵਾਲਾ ਹੀ ਘਰ। ਇਹਨਾਂ ਨੇ ਪ੍ਰਧਾਨ ਜੀ ਮਾਰਿਆ ਬਹੁਤ ਬੁਰੀ ਤਰ੍ਹਾਂ। ਪੰਜ ਮੁੰਡੇ ਹੀ ਉਹਨਾਂ ਕੋਲ, ਸਮਾਨ ਹੀ ਬੜਾ ਸੀ ਉਹਨਾਂ ਕੋਲ। ਜਿਹੜੇ ਗਿਆਨੀ ਹੈ ਨਾ ਮੁੰਡਾ, ਉਹ ਗਿਆਨੀ ਨੇ ਇਹਨਾਂ ਨੂੰ ਪਤਾ ਨਹੀਂ ਕੀ ਲਿਖਾਇਆ। ਆਲਮ ਉਲਮ ਕੌਣ ਹੈਗਾ? ਉਹ ਆਲਮ ਕਹਿੰਦਾ, ਆਲਮ ਨੇ ਕਿਹਾ ਦੋ ਮਿੰਟ ਮੁੰਡੇ ਦਾ ਕਤਲ ਕਰਤਾ, ਮਿੰਟ ਨਹੀਂ ਲਾਇਆ ਇਹਨਾਂ ਨੇ। ਇਹਨਾਂ ਦਾ ਇੱਕ ਮੁੰਡਾ ਪਾਗਲ ਹੈ, ਇੱਕ ਪਹਿਲੇ ਮਰ ਗਿਆ।
ਨਾ ਕੋਈ ਪਿਓ, ਨਾ ਮੇਰੀ ਮਾਂ, ਨਾ ਮੇਰੇ ਭਰਾ।
ਨਹੀਂ, ਪਹਿਲਾਂ ਨਹੀਂ
ਕੋਈ ਝਗੜਾ ਨਹੀਂ ਚੱਲਦਾ, ਬਸ ਉਹ ਹੀ ਤੁਹਾਨੂੰ ਦੱਸਿਆ, ਕੋਈ ਗੱਲ ਵੀ ਨਹੀਂ ਹੋਈ।
ਬਸ ਏਦਾਂ ਹੀ ਮਾੜਾ ਮੋਟਾ
ਕੋਈ ਗੱਲ ਨਹੀਂ ਹੋਈ।
ਨਹੀਂ, ਉੱਥੋਂ ਝਗੜਦੇ ਆਏ ਆ?
ਨਹੀਂ, ਝਗੜੇ ਹੀ
ਮਾੜਾ ਜਿਹਾ ਏਦਾਂ ਹੀ ਝਗੜਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਾਓ ਵੀ ਤੁਸੀਂ ਕਿਉਂ ਮਾਰ ਲੜਦੇ।
ਉਹ ਤਾਂ ਚੱਲ ਗਏ ਨੇ ਉਸ ਵੇਲੇ ਘਰ ਨੂੰ ਆਪਣੇ, ਸਾਰੇ ਚੱਲ ਗਏ ਨੇ। ਇਹ ਤਾਂ ਹੀ ਦੁੱਧ ਲੈਣ ਆ ਗਏ ਉਹਦੇ ਨੂੰ ਤੇ ਆਂਦੇ ਕਿ ਚੱਲ ਮੰਮੀ ਨੂੰ ਮਿਲ ਜਾਂਦੇ ਆ।
ਤੁਸੀਂ ਇੱਥੇ ਰਹਿੰਦੇ ਆ?
ਨਹੀਂ, ਪ੍ਰੇਮ ਨਗਰ ਤੋਂ ਹੀ।
ਤੇ ਮੰਮੀ ਕਿਹੜੀ ਇੱਥੇ?
ਮੇਰੇ ਪੇਕੇ।
ਅੱਛਾ ਅੱਛਾ।
ਅਸੀਂ ਆਂਢ ਗੁਆਂਢ ਸਾਹਮਣੇ ਆਪੋਜ਼ਿਟ।
ਤੁਹਾਡੀ ਮੰਮੀ ਇੱਥੇ ਰਹਿੰਦੇ ਕਿਤੇ?
ਹਾਂ, ਮੰਮੀ ਮੇਰੀ ਉਹ ਉੱਥੇ ਰਹਿੰਦੀ ਹੈ ਪ੍ਰਧਾਨ ਜੀ ਦੇ।
ਰਾਜੂ ਭਾਈ ਪੈਜ ਬੰਦ।
ਉਹਨਾਂ ਨੂੰ ਵੀ ਮਾਰ ਕੇ ਵੇਨ ਛੱਡਿਆ ਨਖੱਤਿਆਂ ਨੇ। ਗਲੀ ਚ ਦੋ ਯਾਰ ਦੋਸਤ ਖਲੋਤੇ ਤੇ ਆਪਸ ਵਿੱਚ ਤੂੰ ਤੜਕ ਕਰਕੇ ਹੀ ਬੋਲਦੇ ਨੇ ਜਦੋਂ ਯਾਰ ਦੋਸਤ ਹੋਣਗੇ। ਉਹ ਵੀ ਕੋਈ ਯਾਰ ਦੋਸਤ ਦੋ ਨਾਲ ਖਲੋਤੇ ਰਹੇ, ਉਹਨਾਂ ਨੇ ਇਹਨੂੰ ਕਰਨੇ ਫੜੇ, ਤੂੰ ਝੂਠ ਰੱਖ ਕਿਉਂ ਕਰਨਾ ਪਿਆ? ਉਹ ਮੈਨੂੰ ਦੱਸਿਆ ਗਲੀ ਵਾਲੀ ਨੇ ਆ ਕੇ ਕਿ ਲੜ ਪੈਣ ਲੱਗੇ ਤੇ ਮੈਂ ਜਾ ਕੇ ਤੈਨੂੰ ਛਡਾਇਆ। ਉਹ ਚੱਲ ਗਏ ਨੇ ਆਪਣੇ ਘਰ ਨੂੰ, ਇਹ ਆਪਣੇ ਘਰ ਨੂੰ ਇੱਧਰ ਨੂੰ ਆ ਗਏ ਨੇ। ਇਹ ਇੱਧਰ ਆਏ ਦੁੱਧ ਲੈਣ ਤੇ ਕਹਿੰਦੇ ਚੱਲ ਮੰਮੀ ਕੋਲ ਹੋ ਜਾਂਦੇ ਆ ਇੱਧਰੋਂ। ਇੱਥੇ ਆਏ ਤੇ ਸਾਨੂੰ ਫੋਨ ਮਾਰ ਕੇ ਸਾਰਾ ਹੀ ਵੇਨੀ ਗਏ ਨੇ ਇਹਨੂੰ, ਸਾਰਾ ਵੇਨ ਗਏ ਨੇ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ।
ਹੁਣ ਤੇ ਦੇਖੋ ਸਰ।
ਹਾਂਜੀ, ਕੀ ਨਾਂ ਤੁਹਾਡਾ?
ਮੇਰੇ ਨਾਂ ਆਸ਼ਾ ਰਾਣੀ।
ਕਿਹੜੇ ਇਲਾਕੇ 'ਚ ਰਹਿੰਦੇ?
ਇਹ ਪ੍ਰੇਮ ਨਗਰ ਕਲੋਨੀ।
ਕੀ ਹੋਇਆ ਤੁਹਾਡੇ?
ਮੇਰਾ ਰਾਤੀ ਬੱਚਾ ਕੰਮ ਤੋਂ ਆਣ ਡਿਆ ਸੀ, ਇੱਕ ਆਪਣੇ ਯਾਰ ਦੋਸਤ ਕੋਲ ਖਲੋ ਗਿਆ ਤੇ ਉਹ ਉਹਨੂੰ ਕੀ ਕਹਿੰਦੇ ਨੇ, ਉਹਦੇ ਨਾਲ ਇਹਨੇ ਪੈਗ ਲਾਇਆ ਹੋਇਆ ਸੀ ਮਾੜਾ ਜਿਹਾ, ਤੇ ਉਹਦੇ ਨਾਲ ਤੂੰ ਤੜਕ ਨਾਲ ਬੋਲਿਆ ਹੋਣਾ ਵੀ ਜਿੱਦਾਂ ਪਹਿਲੇ ਬੋਲਦੇ ਆ। ਤੇ ਉਹਦੇ ਯਾਰ ਕੋਲ ਖਲੋਤੇ ਤੇ ਕਹਿੰਦੇ ਤੂੰ ਇਹਦੇ ਨਾਲ ਤੂੰ ਤੜਕ ਨਾਲ ਕਿਉਂ ਬੋਲਿਆ ਆ? ਤੇ ਉਹ ਕਹਿੰਦੇ ਨੇ ਕਿ ਤੂੰ, ਉਹਨਾਂ ਨੇ ਇਹਨੂੰ ਗਲਮਿਓ ਫੜ ਲਿਆ। ਸਾਨੂੰ ਬੱਚਿਆਂ ਨੇ ਆ ਕੇ ਦੱਸਿਆ ਵਾ ਕਿ ਉਹਨਾਂ ਨੇ ਮੁੰਡੇ ਨੂੰ ਤੁਹਾਡੇ ਨੂੰ ਗਲਮਿਓ ਫੜਿਆ ਦਾ ਹੈ। ਅਸੀਂ ਗਏ ਆ ਛਡਾਇਆ ਜਾ ਕੇ ਤੇ ਉਹ ਕਹਿੰਦਾ ਮਾਤਾ ਅਸੀਂ ਲੜਦੇ ਥੋੜੀ ਪਏ ਆ। ਉਹ ਸਾਨੂੰ ਘਰ ਛੱਡ ਗਿਆ ਆ ਕੇ ਕਿ ਮਾਤਾ ਚੱਲ ਘਰ ਤੂੰ, ਅਸੀਂ ਕੋਈ ਲੜਦੇ ਥੋੜੀ ਪਏ ਆ, ਅਸੀਂ ਕੋਈ ਲੜਨਾ ਥੋੜੀ ਹੈ। ਉਹ ਚਲ ਗਏ ਆਪਣੇ ਘਰ ਨੂੰ, ਅਸੀਂ ਆ ਗਏ ਆਪਣੇ ਘਰ ਨੂੰ। ਫਿਰ ਇਹ ਦੁੱਧ ਲੈਣ ਗਏ ਨੇ, ਸਾਹਮਣੇ ਦਾ ਬੇਟਾ ਇਹ ਨਾਲ, ਤੇ ਉਹਦੇ ਨਾਲ ਦੁੱਧ ਲੈਣ ਗਏ ਨੇ। ਇਹ ਇਹਨਾਂ ਨੇ ਕਿਤੇ ਵੇਖ ਲਏ ਜਾਂਦੇ, ਮਗਰ ਲੱਗ ਗਏ ਉਹਨਾਂ ਦੇ। ਇਹਨਾਂ ਦੇ ਦਾਤਰ ਫੜੇ ਸੀ, ਨਾਲ ਕਿਰਚਾਂ ਫੜੀ ਦੀਆਂ ਸੀ।
ਉਹਨਾਂ ਦੇ ਕੋਲ ਕੁਝ ਵੀ ਨਹੀਂ, ਉਹ ਦੋਵੇਂ ਕੋਈ ਕੁਝ ਨਹੀਂ ਉਹਨਾਂ ਕੋਲ।
ਦੁੱਧ ਲੈਣਾ ਹੈ ਭਾਜੀ, ਇਹ ਖਾਲੀ ਹੱਥ ਨਾ ਦੁੱਧ।
ਹਾਂ, ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨੂੰ ਮਗਰੋਂ ਫੜ ਕੇ ਥੱਲੇ ਲਾ ਲਿਆ ਵਾ ਜੀ। ਥੱਲੇ ਲਾਇਆ ਵਾ ਤੇ ਇਹਨੇ ਉਹਨੂੰ ਫੜ ਲਿਆ ਅੱਗੋਂ। ਇਹ ਜਿਹੜਾ ਮੁੰਡਾ ਫੜਿਆ ਦਾ ਨਾ, ਮੇਰੇ ਬੱਚੇ ਨੇ ਇਹਨੂੰ ਹੀ ਫੜਿਆ, ਇਹਨੂੰ ਛੱਡਿਆ ਨਹੀਂ ਹੈਗਾ ਉਹਨੇ। ਮਰ ਮਰ ਗਿਆ, ਡਿੱਗ ਪਿਆ ਥੱਲੇ, ਪਰ ਉਹਨੇ ਇਹਨੂੰ ਛੱਡਿਆ ਨਹੀਂ, ਤਾਂ ਹੀ ਇਹਨਾਂ ਦੇ ਹੱਥ ਆਇਆ ਇਹ। ਛੱਡਿਆ ਨਹੀਂ ਉਹਨੇ ਉਹਨੂੰ।
ਇਹ ਯਾਰ ਹੀ ਸੀ ਇਹਦਾ?
ਨਹੀਂ, ਇਹ ਤੇ ਪਤਾ ਹੀ ਨਹੀਂ ਕੋੜੇ ਨੂੰ। ਜਿਹੜਾ ਯਾਰੀ ਉਹ ਤੇ ਪਾਸੇ ਹੋ ਗਿਆ ਨੇ, ਦੂਜਿਆਂ ਨੂੰ ਕਹਿ ਕੇ ਮਰਵਾਤੇ।
ਮਾਰਨ ਦਾ ਕਿੱਥੇ ਵਾਰ?
ਉਹ ਇਹਦੇ ਇੱਥੇ ਧੌਣ ਦੇ ਉੱਤੇ ਪਹਿਲੇ ਇੱਕ ਪਿੱਛੋਂ ਮਾਰਿਆ ਸਿੱਧਾ ਇੱਥੇ ਗਾਂਹ ਨੂੰ, ਤੇ ਫਿਰ ਇੱਥੇ ਮਾਰੀਆਂ, ਇੱਥੇ ਮਾਰੀਆਂ, ਤੇ ਸਾਰੇ ਹੀ ਮਤਲਬ ਸਰੀਰ ਤੇ ਮਾਰੀਆਂ।
ਕਿੰਨੇ ਜਣੇ ਫੜੇ ਪੁਲਿਸ ਕਹਿੰਦੀ? ਇੱਕੋ ਹੀ
ਇੱਕੋ ਜਣਾ ਹੀ ਅਸੀਂ ਫੜਿਆ, ਜਿਹੜਾ ਉਹ ਹੀ ਫੜਿਆ ਬਸ।
ਮਾਂ ਕੀ ਮੰਗ ਕਰਦੀ ਹੈ?
ਮੇਰੀ ਮੰਗ ਇਹੋ ਹੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਪੁੱਤ ਨੂੰ ਮਾਰਿਆ ਨਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿਓ, ਕਿ ਜਿੱਦਾਂ ਅੱਜ ਮੈਂ ਰੋਣੀ ਪਈ ਆਪਣੇ ਪੁੱਤ ਨੂੰ, ਕੋਈ ਹੋਰ ਮਾਂ ਨਾ ਰੋਵੇ, ਕੋਈ ਹੋਰ ਮਾਂ ਨਾ ਰੋਵੇ ਆਪਣੇ ਪੁੱਤ ਨੂੰ।
ਕਿੰਨੇ ਬੱਚੇ ਮੈਮ?
ਮੇਰੇ ਤਿੰਨ ਬੱਚੇ ਹੀ, ਹੁਣ ਇੱਕੋ ਹੀ ਰਹਿ ਗਿਆ ਵੇ।
ਇੱਕ ਨੂੰ ਕੀ ਹੋਇਆ ਸੀ?
ਉਹ ਪਹਿਲੇ ਬਿਮਾਰ ਰਹਿੰਦਾ ਸੀ, ਉਹ ਪੂਰਾ ਹੋ ਗਿਆ ਸੀ।
ਇਹਦੀ ਉਮਰ ਕਿੰਨੀ ਸੀ ਮੁੰਡੇ ਦੀ?
ਇਹਦੀ ਤੀਹ ਸਾਲ ਉਮਰ ਸੀ।
ਵਿਆਹ ਸੀ, ਕੁਆਰਾ ਸੀ?
ਕੁਆਰਾ ਸੀ ਅਜੇ।
ਤਿਆਰੀਆਂ ਸੀ ਵਿਆਹ ਵੀ ਦੀਆਂ?
ਮੈਂ ਵੀ ਵੇਂਦੀ ਪਈ ਹਾਂ, ਜਿੱਦਣ ਮੈਨੂੰ ਕੋਈ ਲੱਭ ਕੇ ਬੱਚੇ ਦੀ ਚੜਾਵਾ ਕਰੂੰਗੀ। ਮੈਨੂੰ ਨਹੀਂ ਪਤਾ ਇਹਨਾਂ ਨੇ ਮਾਰ ਛੱਡਿਆ ਮੇਰੇ ਪੁੱਤ ਨੂੰ, ਬਿਨ ਗੱਲੋਂ ਹੀ ਮਾਰਤਾ ਮੇਰਾ ਪੁੱਤ। ਕੋਈ ਦੋਸ਼ ਨਹੀਂ ਮੇਰੇ ਪੁੱਤ ਦਾ, ਮੇਰੇ ਪੁੱਤ ਨੂੰ ਐਵੇਂ ਹੀ ਮਾਰਤਾ।
ਸਰ, ਕੀ ਮਾਮਲਾ ਤੇ ਕਿੱਥੋਂ ਦਾ?
ਇਹ ਮਾਮਲਾ ਸਾਡੀ ਹਿੰਦੁਸਤਾਨ ਬਸਤੀ ਦਾ ਜੀ। ਇਹ ਬੀਤੀ ਰਾਤ ਇਹਨਾਂ ਮੁੰਡਿਆਂ ਦਾ ਪਹਿਲਾਂ ਢਪਈ ਰੋਡ ਤੇ ਝਗੜਾ ਹੋਇਆ ਸੀ, ਬੋਲ ਬੋਲ ਬੁਲਾਰਾ ਹੋਇਆ ਸੀ, ਝਗੜਾ ਤਾਂ ਕਹੇ ਕੀ ਕਹਿ ਸਕਦੇ ਉਹਨੂੰ। ਉਸ ਤੋਂ ਬਾਅਦ ਇਹ ਹਿੰਦੁਸਤਾਨ ਬਸਤੀ ਕਿਤੇ ਇਕੱਠੇ ਹੋਏ, ਉੱਥੇ ਆਣ ਕੇ ਇਹਨਾਂ ਮੁੰਡਿਆਂ ਦੀ ਲੜਾਈ ਹੋਈ। ਦੂਸਰੀ ਪਾਰਟੀ ਦੇ ਜਿਹੜੇ ਹੈਗੇ ਆ ਦਰਪਣ ਹੋਣੀ ਜਾਂ ਆਸ਼ੀਸ਼ ਹੋਣੀ, ਉਹਨਾਂ ਨੇ ਮੁੰਡੇ ਨੇ ਵਿੱਚੋਂ ਇੱਕ ਤੇ ਕਿਰਚ ਮਾਰੀ ਇਹਦੇ, ਜਿਹਦੀ ਮੌਕੇ ਤੇ ਡੈਥ ਹੋ ਗਈ।
ਕਾਰਨ ਕੀ ਰਿਹਾ ਸਰ, ਕਾਹਦੇ ਵਾਸਤੇ?
ਕਾਰਨ ਇਹਨਾਂ ਦਾ ਕੋਈ ਮੁੰਡਿਆਂ ਮੰਡਿਆਂ ਦਾ ਆਪੋ ਤੂੰ ਤੂੰ ਮੈਂ ਮੈਂ, ਛੋਟੀ ਜੀ ਗੱਲ, ਕੋਈ ਵੱਡੀ ਗੱਲ ਵੀ ਨਹੀਂ ਕੋਈ ਇਹਨਾਂ ਦੀ ਖਾਸ।
ਪਹਿਲਾਂ ਕੋਈ ਰੰਜਿਸ਼ ਚੱਲਦੀ ਵੀ ਸੀ ਇਹਨਾਂ ਦੀ?
ਉਹ ਚੈੱਕ ਕਰ ਰਹੇ ਹੁਣ, ਵੈਰੀਫਾਈ ਕਰਾਂਗੇ। ਕਰਦੇ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਸੀਸੀਟੀਵੀ ਰਾਤ ਲੇਟ ਸੀ, ਹੁਣ ਚੈੱਕ ਕਰਦੇ ਹਾਂ ਅਸੀਂ।
ਆਸ਼ਵਾਸਨ ਕੀ ਪਰਿਵਾਰ ਨੂੰ?
ਪਰਿਵਾਰ ਨੂੰ ਆਸ਼ਵਾਸਨ, ਅਸੀਂ ਪਰਿਵਾਰ ਦੇ ਨਾਲ ਆ, ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਛੇਤੀ ਤੋਂ ਛੇਤੀ।
ਕੋਈ ਗ੍ਰਿਫਤਾਰ ਕੀਤਾ ਗਿਆ?
ਹਾਂ, ਇੱਕ ਸਾਡੇ ਰਾਉਂਡ ਅਪ ਇੱਕ ਸਾਡੇ।
ਹਾਂਜੀ ਭਾਜੀ, ਨਾਮ ਤੁਹਾਡਾ?
ਸਰ, ਨਾਮ ਮੇਰਾ ਰਾਮਮੂਰਤੀ ਹੈ।
ਕੀ ਲੱਗਦੇ ਮੁੰਡੇ ਤੇ?
ਮੈਂ ਇਹਨਾਂ ਦਾ ਭਾਂਜਾ ਲੱਗਦਾ ਜੀ, ਮੇਰੀ ਮਾਸੀ ਜੀ ਨੇ ਸਕੀ।
ਕੀ ਹੋਇਆ ਕੀ ਸੀ ਭਾਜੀ? ਵੀ ਉਹ ਦੱਸ ਦਿੱਤਾ, ਅੱਗੋਂ ਕਾਰਵਾਈ ਕੀ ਕੀਤੀ ਹੈ, ਸਾਰਾ ਕੁਝ ਕੀ ਕੀਤਾ?
ਉਸ ਤੋਂ ਬਾਅਦ ਇਹ ਗਏ ਨੇ, ਮਤਲਬ ਆਪਣੇ ਕੁਲੀਗ ਇਹਨਾਂ ਦੇ ਨੇਬਰ ਆ, ਆਮਨੇ ਸਾਹਮਣੇ ਘਰ ਨੇ, ਉਹਨਾਂ ਦੇ ਬੇਟੇ ਦੇ ਨਾਲ ਇਹ ਲੜਕਾ ਗਿਆ ਹੈ ਜਿਹਦਾ ਨਾਮ ਗੌਰਵ ਹੈ। ਔਰ ਇਸ ਦੇ ਬਾਅਦ ਉਹ ਮੁੰਡਿਆਂ ਨੇ ਇਹਨਾਂ ਦਾ ਪਿੱਛਾ ਕੀਤਾ, ਜਿਸ ਤੋਂ ਇਹ ਜਾਨ ਬਚਾਉਂਦੇ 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 ਜਿਹੜੀ ਬਸਤੀ ਹੈ ਸੀਤਲਾ ਮੰਦਿਰ ਦੇ ਕੋਲ, ਉੱਥੇ ਪਹੁੰਚੇ ਨੇ। ਹਮਲਾਵਰ ਜੋ ਵੀ ਹੈਗੇ ਨੇ, ਉਹ ਉਸ ਦੇ ਮਗਰ ਗਏ ਨੇ। ਉਹਨਾਂ ਨੇ ਜਾ ਕੇ ਨਾ ਦੇਖਿਆ ਆਓ ਨਾ ਤਾਓ, ਕੋਈ ਚਪੇੜ ਮਾਰ ਕੇ ਸਮਝਾ ਲੈਂਦੇ, ਕੋਈ ਸਾਨੂੰ ਦੱਸ ਦਿੰਦੇ, ਕੁਛ ਆਪਾਂ ਉਹਨਾਂ ਨੂੰ ਸਮਝਾ ਲੈਂਦੇ, ਕੋਈ ਆਓ ਤਾਓ ਨਹੀਂ ਦੇਖਿਆ ਸਰ। ਉਹਨਾਂ ਨੇ ਆਂਦੇ ਇਹਨਾਂ ਤੇ ਹਮਲਾ ਕਰਨਾ ਸ਼ੁਰੂ ਕਰਤਾ।
ਜਦੋਂ ਹਮਲਾ ਕਰਨਾ ਸ਼ੁਰੂ ਕੀਤਾ ਤੇ ਇਹਦੇ ਨਾਲ ਜਿਹੜਾ ਗੌਰਵ ਦੇ ਨਾਲ ਮੁੰਡਾ ਸੀ, ਉਹਨੇ ਵੀ ਮਤਲਬ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ।
ਮੇਨ ਦੋਸ਼ੀ ਗੌਰਵ ਹੈ, ਅ, ਅ, ਦੂਸਰਾ ਜਿਹੜਾ ਜਿਹਨੇ ਇਹਦਾ ਯਾਰ ਹੈ ਗੌਰਵ ਦਾ।
ਹਾਂ ਹਾਂ, ਉਹਨੇ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਆਪਣੇ ਵੀ ਹੱਥਾਂ ਤੇ ਕਾਫੀ ਸੱਟਾਂ ਲੱਗੀਆਂ ਨੇ। ਉਸ ਦੇ ਬਾਵਜੂਦ ਇਹਨਾਂ ਨੇ ਜਿੱਦਾਂ ਮਤਲਬ ਧਿਆ ਕੇ ਆਏ ਨੇ, ਕੋਈ ਨਸ਼ਾ ਕਰਕੇ ਆਏ ਨੇ ਜਾਂ ਕੋਈ ਹਥਿਆਰਬੰਦ ਕਰਕੇ ਆਏ ਨੇ ਵੀ ਆਪਾਂ ਇਹਨੂੰ ਮਾਰਨਾ ਹੀ ਮਾਰਨਾ ਹੈ।
ਕਿ ਮਾਰਨਾ ਹੀ ਮਾਰਨਾ। ਹੂੰ।
ਉਸੇ ਰੰਜਿਸ਼ ਦੇ ਵਿੱਚ ਇਹਨਾਂ ਨੇ ਔਨ the spot ਉੱਥੇ ਮੁੰਡੇ ਨੂੰ ਮਾਰਤਾ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਦੀ ਸਰ ਇੱਕੋ ਹੀ ਕਾਰਵਾਈ ਚੱਲਦੀ, ਜਿਹੜਾ ਤੇ ਮੁੰਡਾ ਉੱਥੇ ਇਹਨਾਂ ਨੇ ਅਰੈਸਟ ਕੀਤਾ ਹੈ ਔਨ the spot, ਜਿਹੜਾ ਉੱਥੇ ਬਸਤੀ ਵਾਲਿਆਂ ਨੇ ਪ੍ਰੂਫ ਦਿੱਤਾ ਵੀ ਇਹ ਮੁੰਡਾ ਆਪਾਂ ਫੜ ਕੇ ਤੁਹਾਨੂੰ ਦੇ ਰਹੇ ਜਿਹੜਾ ਇਹਨਾਂ ਦੇ ਨਾਲ ਸੀ।
ਜੀ।
ਉਹ ਮੁੰਡਾ ਮਾਨ ਸਿੰਘ ਗੇਟ ਦਾ ਅੰਮ੍ਰਿਤਸਰ ਦਾ ਰਿਹਾਇਸ਼ੀ ਹੈ ਉਹ ਵੀ, ਜਿਹਦੇ ਕੋਲੋਂ ਕੁਝ ਜਾਲੀ ਕਰੰਸੀ ਬਰਾਮਦ ਹੋਈ ਹੈ, ਕੁਝ ਹਥਿਆਰ ਬਰਾਮਦ ਹੋਏ ਨੇ, ਉਹ ਸਾਡੇ ਹੱਲੇ ਤੱਕ ਕੋਈ ਪੁਸ਼ਟੀ ਨਹੀਂ ਹੋਈ।
ਹੂੰ। ਹੂੰ।
ਔਰ ਜਿਹੜਾ ਦੂਸਰੀ ਗੱਲ ਹੈ ਵੀ ਬਾਕੀ ਜਿਹੜੇ ਮੁੰਡੇ ਨੇ ਦੋਸ਼ੀ ਜੋ ਨੇ, ਉਹ ਹੱਲੇ ਵੀ ਇਹਨਾਂ ਦੇ ਇਲਾਕੇ ਦੇ ਵਿੱਚ ਸ਼ਰੇਆਮ ਘੁੰਮ ਰਹੇ ਨੇ ਟੋਲੀਆਂ ਬਣਾ ਕੇ, ਜਿਨ੍ਹਾਂ ਦੇ ਉੱਤੇ ਤੱਕ ਹੱਲੇ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੋ ਹੀ ਕਰਦੇ ਹਾਂ, ਇੱਕ ਬੇਟਾ ਇਹਨਾਂ ਦਾ ਪਹਿਲੇ ਜਾ ਚੁੱਕਾ ਹੈ, ਉਹ ਵੀ ਵਿਚਾਰਾ ਮਤਲਬ ਬਿਮਾਰੀ ਕਰਕੇ ਚਲ ਗਿਆ, ਔਰ ਦੂਸਰਾ ਤੇ ਨਿਰ- ਨਿਰਦੋਸ਼ ਮਾਰਿਆ ਗਿਆ, ਔਰ ਜਿਹੜਾ ਤੀਸਰਾ ਬੇਟਾ ਇਹਨਾਂ ਦਾ ਉਹ ਮੰਦਬੁੱਧੀ ਹੈ।
ਹੂੰ।
ਕੱਲ ਨੂੰ ਉਹਨੂੰ ਨੁਕਸਾਨ ਨਾ ਪਹੁੰਚਾਉਣ ਜਾਂ ਇਹਨਾਂ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਰਹਿਣ ਸਹਿਣ ਤੇ ਇੱਕੋ ਇਲਾਕੇ ਦਾ ਬਣਿਆ, ਰਹਿਣਾ ਵੀ ਉੱਥੇ ਹੀ ਹੈ, ਬੱਚੇ ਵੀ ਆਪਣੇ ਹੀ ਨੇ। ਚਲੋ ਉਹ ਵੀ ਵੀਰ ਭਰਾ ਆਪਣੇ ਹੀ ਹੋਣਗੇ ਜਿਨ੍ਹਾਂ ਨੂੰ ਜੋ ਵੀ ਹੋਇਆ, ਪਰ ਉਸ ਦੇ ਬਾਵਜੂਦ ਹਾਲੇ ਤੱਕ ਸਾਨੂੰ ਕੋਈ ਪੁਸ਼ਟੀ ਨਹੀਂ ਹੋਈ ਵੀ ਕਿੰਨੇ ਬੰਦੇ ਫੜੇ ਗਏ ਆ ਜਾਂ ਕਿੰਨਿਆਂ ਦੀ ਅਰੈਸਟ ਪਈ, ਜਦ ਕਿ ਬੰਦੇ ਉੱਥੇ ਖੁੱਲੇ ਫਿਰ ਰਹੇ ਆ।
ਇਨਸਾਫ਼ ਨਹੀਂ।
ਉਹਨਾਂ ਦੇ ਬਰਖਲਾਫ ਕੋਈ ਐਕਸ਼ਨ ਹਾਲੇ ਤੱਕ ਨਹੀਂ ਜਾਰੀ ਹੋਇਆ।
ਠੀਕ।
ਸਾਨੂੰ ਇਤਲਾਹ ਮਿਲੀ ਹੈ ਵੀ ਇੱਥੇ ਗੌਰਵ ਨਾਂ ਦੇ ਮੁੰਡੇ ਦਾ, ਜਿਹੜਾ ਉੱਧਰ ਦਾ ਪ੍ਰੇਮ ਨਗਰ ਦਾ ਰਹਿਣ ਵਾਲਾ, ਇੱਥੇ ਲੋਹਗੜ੍ਹ ਤੋਂ ਅੱਗੇ ਹਿੰਦੁਸਤਾਨ ਬਸਤੀ ਲਾਗੇ ਉਹਦਾ ਮਰਡਰ ਹੋ ਗਿਆ। ਮੌਕੇ ਤੇ ਆਏ ਆ ਤੇ ਆਇਡੈਂਟੀਫਾਈ ਕਰ ਰਹੇ ਆ ਵੀ ਇਹ ਮਾਮਲਾ ਕੀ ਹੋਇਆ ਹੈ। ਕਰਨ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਬੰਦਾ ਅਰੈਸਟ ਹੋਇਆ ਇਹਦੇ ਵਿੱਚ ਜੀ? ਇੱਕ ਕਹਿੰਦੇ ਉਹਨੂੰ ਵੀ ਸੱਟਾਂ ਲੱਗੀਆਂ ਬੜੀਆਂ।
ਇਹਦੇ ਵਿੱਚ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ ਜੀ, ਉਹ ਉਹਦੇ ਵੀ ਇਹਨਾਂ ਪਬਲਿਕ ਵੱਲੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਤੇ ਪਬਲਿਕ ਵੱਲੋਂ ਉਹਦੀ ਮਾਰਕਟਾਈ ਵੀ ਕੀਤੀ ਗਈ ਸੀ, ਉਹਨੂੰ ਵੀ ਹਸਪੀਟਲ ਭੇਜਿਆ ਗਿਆ। ਦੇਖਦੇ ਹਾਂ ਉਹਦਾ ਕੀ
ਸਰ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਵਿਅਕਤੀ?
ਇਹ ਮਰਨ ਵਾਲਾ ਪ੍ਰੇਮ ਨਗਰ ਦਾ ਹੈ ਜੀ ਤੇ ਦੂਜੇ ਅਜੇ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ।
ਕਿੰਨੀ ਉਮਰ ਸਰ ਇਹਨਾਂ ਦੀ?
ਅਜੇ ਇਹ- ਇਹਦੇ ਬਾਰੇ ਕਲੀਅਰ ਨਹੀਂ ਹੋ ਸਕਦਾ, ਪੁੱਛ ਕੇ ਦੱਸਾਂਗੇ।
ਸਰ, ਕੰਮ ਕੀ ਕਰਦਾ ਲੜਕਾ ਜਿਹੜਾ ਡੈਥ ਹੋ ਗਈ?
ਅਜੇ ਤਾਂ ਮਰਡਰ ਹੋਇਆ ਜੀ, ਅਜੇ ਮੈਂ ਕੰਮ ਬਾਰੇ ਨਹੀਂ ਦੱਸ ਸਕਦਾ ਤੁਹਾਨੂੰ ਕੀ ਹੋਇਆ ਹੈ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਮਰਡਰ ਦੀ ਜੋ ਵੀ ਕਾਰਵਾਈ ਹੁੰਦੀ ਜੀ, ਉਹ ਕੀਤੀ ਜਾ ਰਹੀ ਹੈ।
ਠੀਕ ਸਰ।